ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਟੌਪ ਦੀਆਂ ਆ ਗਈਆਂ, ਗਰਮੀਆਂ ਦੇ ਬਈ ਤੋਹਫੇ ਮੰਨ ਲਓ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਆ ਤੇ ਤਿੰਨ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਠੀਕ ਹੈ ਜੀ, ਵਧੀਆ ਵਧੀਆ।
ਕਿਵੇਂ ਚੱਲਦਾ ਕੰਮ?
ਕੰਮ ਕਾਰ ਪੂਰਾ ਵਧੀਆ ਚੱਲਦਾ।
ਤੇ ਰੇਟ ਫਿਰ ਅੱਜ ਕਿਵੇਂ ਰਹਿਣਗੇ?
ਰੇਟ ਠੀਕ ਹੈ, ਜਾਇਜ਼ ਆ ਬਸ ਗਾਈਆਂ ਦੀ।
ਠੀਕ ਆ, ਜਾਇਜ਼ ਰੇਟ ਹੀ ਰਹਿਣਗੇ।
ਹਾਂ, ਜਾਇਜ਼ ਹੀ ਹੋਣਗੇ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਨੂੰ ਇੱਧਰ ਰਾਮਗੜ੍ਹ ਆ ਗਿਆ, ਭਦੌੜ ਆ ਗਿਆ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
ਹਾਂ, ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਕਾਲੇ ਬਾਈ ਫਿਰ ਸੂਈ ਦਿਖਾਈਏ ਪਹਿਲਾਂ ਕਿ ਗੱਭਣਾਂ ਤੋਂ ਚੱਲ ਪਈ?
ਨਹੀਂ ਨਹੀਂ, ਉਹ ਗੱਭਣ ਦਿਖਾਵਾਂਗੇ ਸਿੰਗਾਂ ਵਾਲੀ ਗਾਂ ਡਾਕਟਰ।
ਠੀਕ ਆ, ਪਹਿਲੇ ਨੰਬਰ ਤੋਂ ਸਟਾਰਟ ਕਰ ਦਈਏ।
ਹੂੰ, ਪੰਜ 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 ਚਾਰ ਦਿਨ ਲੈਂਦੀ ਆ ਸਿੰਗਾਂ ਵਾਲੀ, ਦੂਜਾ ਸੂਆ ਸੂੰਦੀ ਆ ਬੈੜ, ਬਹੁਤ ਚੰਗੀ ਆ ਸਿੰਗਾਂ ਵਾਲੀ।
ਕਿਹੜਾ ਸੂਆ ਸੂੰਦੀ ਆ? ਦੂਜਾ ਸੂਆ ਸੂੰਦੀ ਆ, ਪੰਜ ਚਾਰ ਦਿਨ ਲੈਂਦੀ ਆ। ਕੀ ਰਿਕਾਰਡ ਰਿਹਾ ਪਿਛਲੇ ਸੂਏ?
ਦੁੱਧ ਦਿੰਦੀ ਆ ਵੀਹ ਕਿਲੋ।
ਠੀਕ ਆ, ਪਿਛਲੇ ਸੂਏ ਕਿੰਨਾ ਕੁ ਦਿੱਤਾ ਵਾ?
ਹਾਂ, ਪਿਛਲੇ ਸੂਏ ਅਠਾਰਾਂ ਕਿਲੋ ਦਿੱਤਾ ਹੋਇਆ, ਉੱਨੀ ਕਿਲੋ।
ਠੀਕ ਆ, ਲੇਵਾ ਬਾਈ ਚੈੱਕ ਕਰੋ, ਬੜਾ ਕਮਾਲ ਦਾ ਫਿਕਸ ਆ ਕਰਮ ਵਾਲੀ ਦਾ ਹਵਾਨਾ, ਬਹੁਤ ਸੋਹਣਾ ਲੇਵਾ।
ਹਾਂ, ਤੋਰੀ ਬਤਾ ਝੁੰਗੀ ਜੀ, ਜਾਣੀ ਪਿਓਰ ਸਿੰਘ ਨਹੀਂ, ਠੰਡੀ ਬਰਫ ਵਰਗੀ ਪੂਰੀ
ਹੂੰ ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣਾ, ਕੱਲਾ ਕੱਲਾ ਥਣਾ।
ਪੂਰੀ ਠੰਡੀ ਹੈ ਡਾਕਟਰ, ਉਹ ਨਹੀਂ ਵੀ ਗਰਮੀ ਸ਼ਰਮੀ ਕਰੂਗੀ ਭੋਰਾ ਵੀ ਗਾਂ ਲੈ।
ਹੂੰ ਪਲੀ ਵੀ ਦੇਖੋ ਯਾਰ ਹਨਾ, ਪਲੀ ਵੀ ਦੇਖੋ ਬਾਈ, ਸਾਈਨਿੰਗ ਚੈੱਕ ਕਰੋ, ਚਮਕ ਚੈੱਕ ਕਰੋ, ਜ਼ਿਆਦਾ ਕੁਆਲਿਟੀ ਵਾਲੀ ਵੈੜ ਆ ਗਈ।
ਹਾਂ, ਯਾਤ ਵਾਲੀ ਆ, ਪਿਓਰ ਚਮਕ ਵਾਲੀ ਆ ਪੂਰੀ ਪਲੀ ਵੀ।
ਸਿੰਘ ਜ਼ਰੂਰ ਆ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਹੱਕ ਨਹੀਂ ਬਾਈ?
ਹਾਂ, ਗਰੰਟੀ ਆ ਮਰਨ ਮੁਰਨ ਦੀ ਆਪਣੀ।
ਠੀਕ ਆ, ਮਾਰਨ ਕਰਨ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ, ਠੰਡੀ ਸੀ।
ਹਾਂ, ਤੰਬੂ ਲਈ ਫਿਰਦੇ ਥੱਲੇ ਲੇਵੇ ਡਾਕਟਰ।
ਸਹੀ ਗੱਲ ਆ, ਤੰਬੂ ਹੀ ਲਾਈ ਫਿਰਦੀ ਆ, ਗੱਲ ਸਹੀ ਆ ਬਾਈ। ਬਾਕੀ ਪਲੀ ਵੀ ਦੇਖੋ ਬਾਈ, ਚੌੜੇ ਢਾਂਚੇ ਦੀ ਆ, ਵੱਡੀ ਬੁੱਢੀ ਗੱਲ ਕਰੀਏ ਫੁੱਲ ਆ।
ਵੀਹ ਕਿਲੋ ਦੇ ਦੂ ਯਾਰ ਮੌਜ ਨਾ ਬਾਈ।
ਬਾਕੀ ਫੈਟ ਵੀ ਚੰਗੀ ਆਊ ਨਾ।
ਹਾਂ, ਫੈੜ ਪੂਰੀ ਚੰਗੀ, ਫੈੜ ਵਾਲੀਆਂ ਸਾਰੀਆਂ ਗਾਈਆਂ ਹੀ ਆ, ਦੁੱਧ ਵੀਹ ਕਿਲੋ ਦੇ ਦੂ।
ਹੂੰ ਫੈਟ ਚੰਗੀ ਆਊ। ਮੈਂ ਕਹਿਣਾ ਯਾਰ ਕਾਲੇ ਜਿੱਡੀ ਵੈੜ ਵੱਡਾ ਲੇਵਾ ਲਈ ਫਿਰਦੀ ਆ ਹਨਾ।
ਹਜੇ ਵੀ ਪੰਜ ਚਾਰ ਦਿਨ ਸੂੰਦੀ ਨਹੀਂ ਬਾਈ ਗਾਂ।
ਪੰਜ ਚਾਰ ਦਿਨ ਜੇ ਨਾ ਸੂਈ ਤਾਂ ਮੈਂ ਕਹਿਣਾ ਬਾਈ ਜਿਹਨੂੰ ਅਗਲਾ ਕਹਦੂ ਫਿਰ ਪੰਡ ਵਾਲਾ ਹਵਾਨਾ ਉਹ ਆ।
ਹਾਂ, ਥੱਬੇ ਲਾ ਦੂ ਲੇਵੇ ਜਾਏ ਨਹੀਂ ਵੀ ਗਰਮ ਸ਼ਰਮ।
ਹੂੰ ਸਹੀ ਗੱਲ ਆ ਬਾਈ, ਪੰਡ ਵਰਗਾ ਹਵਾਨਾ ਕਰਮ ਵਾਲੇ ਨੇ ਤਿਆਰ ਕਰਕੇ ਸੂਣਾ।
ਲੈ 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 ਲੈ। ਹਾਂ, ਨਿਆਣਾ ਨੂਣਾ ਲੈਣ ਵੇਲੇ ਵੀ ਪੂਰੀ ਪੂਰੀ ਠੰਡੀ ਹੈ।
ਮੇਨ ਗੱਲ ਨਾ ਥਣ ਦੀ ਕੁਆਲਿਟੀ ਚੈੱਕ ਕਰੋ, ਬੜਾ ਚੰਗਾ।
ਇੱਧਰ ਕੰਨੀ ਤੋਂ ਹੀ ਦਿਖਾ ਡਾਕਟਰ, ਦੇਖ ਅਲ ਪੁੱਤੇ ਧੱਕ ਕੇ ਪਾਸੇ ਕਰਨੀ ਪੈਂਦੀ ਐ, ਨਹੀਂ ਵੀ ਗਰਮ ਸ਼ਰਮ ਨੂੰ ਭੋਰਾ ਵੀ।
ਠੀਕ ਆ ਹੂੰ ਸਹੀ ਗੱਲ ਆ। ਲੈ ਬਾਈ ਚੈੱਕ ਕਰੋ, ਕਿਆ ਬਾਤ ਆ, ਇੱਕ ਨੰਬਰ ਥਣ ਲੱਗਿਆ ਵਾ, ਚਾਰੇ ਥਣਾਂ ਪੂਰੀ ਵਿੱਥੀ ਤੇ ਆ।
ਹਾਂ ਹਾਂ, ਚਮਕ ਵਾਲੀ ਆ ਪੂਰੀ, ਵਜਨ ਵਾਲੀ ਹੈ ਨਾ।
ਹੂੰ ਵਜਨ ਵਜੂਦ ਵਾਲੀ ਆ ਬਾਈ, ਇਹ ਨਹੀਂ ਹੈਗਾ ਵੀ ਲਿੱਸੀ ਲਾਵੇਂ ਜੀ ਆ।
ਬਾਕੀ
ਤੇ ਕਾਲੇ ਫਿਰ ਉਹੀ ਕੰਮ ਕਰਦੇ ਬਾਈ ਜਿਹੜੇ ਪਹਿਲਾਂ ਕਰਦਾ ਮੁੱਲਾਂ ਚ ਅੱਜ ਟੋਟਲੀ ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਜਮਾ ਜਾਇਜ਼ ਮੁੱਲ ਕਰਤਾ, ਸੋਲ ਕਰਦੇ।
ਪੈਂਹਠ ਹਜ਼ਾਰ ਚ ਛੋੜ ਛੱਪਾ ਕਰਦੇ ਆ ਬਾਈ, ਬਸ ਟੋਟਲੀ। ਹਾਂ, ਛੋੜ ਛੱਪਾ ਕਰਦੇ ਆ। ਤੋਰ ਬੈਠ ਪੁੱਤ ਦੋ ਜੀ।
ਅੱਗੇ ਦੋ ਨੰਬਰ,
ਇਹ ਦੂਜਾ ਸੂਆ ਸੂੰਦੀ ਆ ਬਾਈ ਇਹ ਵੀ।
ਦੂਜਾ ਸੂਆ ਸੂੰਦੀ ਆ।
ਹਾਂ, ਬਸ ਦਿਨ ਪੰਜ ਸੱਤ ਲਊਗੀ ਹਜੇ ਬੈਠ।
ਕਿੰਨਾ ਟਾਈਮ ਬਾਕੀ ਆ ਬਾਈ? ਇਹਦਾ ਕੀ ਰਿਕਾਰਡ ਆ ਪਿਛਲੇ?
ਇਹ ਦੁੱਧ ਦਿੱਤਾ ਸਤਾਰਾਂ ਸਤਾਰਾਂ ਲੀਟਰ ਦਿੱਤਾ ਹੋਇਆ ਦੁੱਧ।
ਠੀਕ ਆ ਬਾਈ, ਐਤਕੀ ਕਿੰਨਾ ਕੁ ਦੇ ਦੂ?
ਹਾਂ ਹਾਂ, ਐਤਕੀ ਦੇ ਦੂ ਸਤਾਰਾਂ ਅਠਾਰਾਂ ਬਾਈ।
ਤੇ ਗਰਮੀਆਂ ਦਾ ਤੋਹਫਾ
ਗਰਮੀਆਂ ਦਾ ਤੋਹਫਾ। ਮੂੰਹ ਮਾ ਦਿਖਾ ਦੇ, ਜਰਸੀ ਕ੍ਰੋਸ ਹੈ ਕਾਲੀ।
ਰੋਕ ਦੇ ਬਾਈ ਮਾੜਾ ਜਿਹਾ।
ਰੋਕ ਲਾ।
ਫੇਸ ਚੈੱਕ ਕਰੋ ਬਾਈ, ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਠੰਡੀ ਪੂਰੀ ਐ, ਪੈ ਜਾ ਥੱਲੇ।
ਮੇਨ ਗੱਲ ਬਾਈ ਕਹਿੰਦਾ ਠੰਡੀ ਸੀਲ ਫੁੱਲ ਆ, ਥਣ ਬਹੁਤ ਚੰਗੇ ਲੱਗਿਆ ਹਨਾ, ਚਾਰੇ ਥਣ ਨਿਖੜਵੇਂ ਦੇ ਪੂਰੇ ਗਾਇਬ ਤੇ ਆ।
ਥਣ ਬਹੁਤ ਚੰਗਾ ਲੱਗਾ, ਟੌਪ ਦਾ ਪੂਰਾ।
ਇੱਕ ਬਾਈ ਗੱਲ ਹੋਰ ਆ, ਸਮੀਆਂ ਪਲੀਆਂ ਗਈਆਂ ਸੈਨ ਗਾਲੀਆਂ ਸਾਰੀਆਂ।
ਹਾਂ, ਉਹ ਨਹੀਂ ਬਈ ਕੋਈ ਜਾਂ ਲਿੱਸੀ ਹੋਊਗੀ।
ਹੂੰ ਸਹੀ ਗੱਲ ਆ ਬਾਈ।
ਲੈ ਠੀਕ ਹੈ, ਲੈ ਤੇ ਥਣ ਦੇਖ, ਇੱਧਰ ਪਾਸੇ ਆ ਕੇ ਦਿਖਾ।
ਲੈ ਚੈੱਕ ਕਰੋ, ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਲੱਗੇ ਵਾ।
ਲੈ ਮੈਂ ਠੰਡਾ ਦੇਖ, ਠੰਡਾ।
ਠੰਡੀ ਸੀਲ ਮੇਨ ਗੱਲ ਹੁੰਦੀ ਆ ਬਾਈ ਪਸ਼ੂ ਦੀ। ਲੈ ਚੈੱਕ ਕਰੋ, ਦੂਜਾ ਸੂਆ ਵਸੀਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਪੰਜ ਸੱਤ ਦਿਨਾਂ ਦੀ ਹਜੇ ਕੱਚੀ ਆ ਬਈ।
ਦੂਜਾ ਸੂਆ ਵੱਛੀ ਹੈ, ਦੇਖ ਥਣ ਲੈ ਬਸ। ਦਿਨ ਪੰਜ ਸੱਤ ਲੈਂਦੀ ਆ।
ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ, ਨਾੜ ਬਾਕੀ ਦੱਸਦੀ ਆ, ਦੁੱਧ ਵਾਲੀ ਵੀ ਬਹੁਤ ਚੰਗੀ ਨਾੜ ਲੱਗੀ ਆ।
ਹਾਂ,
ਲੈ ਚੈੱਕ ਕਰ ਲਓ ਬਾਈ, ਸਾਊ ਸੀਲ ਆ।
ਵਜਨ ਵਜਨ ਬਹੁਤਾ ਸਾਫ ਬਹੁਤ ਆ ਉੱਤੋਂ।
ਹੂੰ ਸਾਫ ਲੇਵੇ ਦੀ ਆ ਕਿ ਨਹੀਂ?
ਹਾਂ,
ਬਾਕੀ ਫੇਸ ਬੜਾ ਪਿਆਰਾ ਬਾਈ, ਪਲੀ ਵੀ ਆ ਵੱਡੀ ਵੱਡੀ ਵੀ ਫੁੱਲ ਆ।
ਬਾਕੀ ਸੀਲ ਠੰਡੀ ਪੂਰੀ ਐ, ਕੋਈ ਯਾਰ ਬਾਈ ਹਿਲਚਲ ਕਰੂ। ਲੈ
ਕਿਆ ਬਾਤ ਆ ਯਾਰ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜੀ ਉਹ ਕਰੀ ਚੱਲ, ਹੱਥ ਫੇਰੀ ਚੱਲ ਨਾ।
ਹਾਂ, ਤਰੇੜ ਦੀ ਦੇ ਦਿਆਂਗੇ, ਛੋਟ ਛੱਪਾ ਕਰ ਦਿਆਂਗੇ ਟੋਟਲੀ।
ਮੁੱਲ ਫਿਰ ਕਾਲੇ ਟੋਟਲੀ ਚੱਕੋ ਬਾਈ, ਤਰੇਹਠ ਦੀ ਇਹ ਦੇ ਦਿਆਂਗੇ।
ਹਾਂ,
ਤੇ ਅੱਗੇ ਬਾਈ ਤਿੰਨ ਨੰਬਰ ਤੇ ਆ ਗਈ
ਇਹ ਹੁਣੀ ਸੂਈ ਹੈ ਬਾਈ, ਬਸ ਇਹ ਜਰਸੀ ਹੈ ਕ੍ਰੋਸ ਕਾਲੀ।
ਇਹ ਜਰਸੀ ਆ ਗਈ, ਕ੍ਰਾਸ ਜਰਸੀ ਆ ਗਈ ਬਾਈ। ਬੱਚਾ ਕੀ ਦੇਗੀ?
ਹਾਂ, ਮੂੰਹ ਮਾ ਦਿਖਾ, ਬੱਸਾ ਦੇਤਾ ਬਾਈ।
ਬੱਚਾ ਬੱਸਾ ਦੇਗੀ ਬਾਈ।
ਹਾਂ, ਦੁੱਧ ਵੀਹ ਬਾਈ ਕਿਲੋ ਦੇਊਗੀ ਬਾਈ।
ਪਲੀ ਵੀ ਦੇਖੋ ਯਾਰ ਪਹਿਲਾਂ ਨਾ ਬਾਈ, ਪਲੀ ਦੇਖੋ, ਲੰਮੇ ਢਾਂਚੇ ਦੀ ਆ, ਵੱਡੀ ਵੱਡੀ ਫੁੱਲ ਆ ਗਈ, ਕੱਦ ਕੁੱਦ ਬਹੁਤ ਆ ਨਾ।
ਪਲੀ ਪੂਰੀ ਹੈ, ਸੀਲ ਠੰਡੀ ਪੂਰੀ ਹੈ, ਬਰਫ ਵਰਗੀ, ਜਵਾਕ ਜਾਂ ਝਾਂਜਰਾਂ ਜਿਹੀਆਂ ਪਾਤੀਆਂ। ਚੱਲ ਕੱਦ ਬਹੁਤ ਆ, ਥੱਲੇ ਵੀ ਬਹੁਤ ਚੰਗੀ ਹੈ ਬਾਈ।
ਸਹੀ ਗੱਲ ਆ ਬਾਈ। ਲੈ ਥੱਲੋਂ ਚੈੱਕ ਕਰ ਲਓ, ਬੜਾ ਕਮਾਲ ਦਾ ਹਵਾਨਾ ਤਿਆਰ ਕਰਿਆ ਵਾ।
ਹਾਂ, ਆਈ ਬਹਿ ਜਾ ਥੱਲੇ ਚਾਹੇ ਜਸੂ ਰੋਕੀ।
ਆਜੋ ਮਾੜਾ ਜਿਹਾ ਕੋਲ ਹੀ ਆਜੋ ਬਾਈ ਜੀ।
ਸੀਲ ਠੰਡੀ ਤਾਂ ਲੈ ਬਾਈ,
ਥਣ ਬਾਈ ਮੇਨ ਗੱਲ ਚੈੱਕ ਕਰੋ, ਥਣ ਬੜਾ ਚੰਗਾ ਲੱਗਿਆ ਵਾ।
ਲੈ ਲੈ
ਕਿਆ ਬਾਤ ਆ ਯਾਰ, ਠੰਡੀ ਸੀਲ ਚੈੱਕ ਕਰੋ ਭਾਵੇਂ। ਚਵਾਈ ਚਵੂਈ ਕਿਵੇਂ ਲੱਗੀ?
ਇੱਕ ਨੰਬਰ ਆ ਲੈ ਬਾਈ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਆਪਾਂ ਡੇਢ ਕੁ ਲੀਟਰ ਕੱਢਿਆ, ਐਵੇਂ ਮਾਰ ਦਈਏ, ਪੰਜ ਕੱਢੇ, ਦਸ ਕੱਢਿਆ।
ਠੀਕ ਆ। ਫੇਸ ਬੜਾ ਪਿਆਰਾ, ਬੋਦੀ ਫੁੱਲ ਕਮਾਲ ਦੀ ਆ, ਜਰਸੀ ਆ ਜਾਂਦੀ ਆ ਬਾਈ ਵੱਡੇ ਕੱਦ ਚ, ਜੇਰ ਦਾ ਲੜ ਤੁਰਿਆ ਵਾ ਨਾ।
ਹਾਂ, ਵੀਹ ਮਿੰਟ ਹੀ ਹੋਇਆ ਸੂਈ ਨੂੰ ਹਜੇ। ਜੇਰ ਦਾ ਲੜ ਤੁਰਿਆ ਬਾਈ।
ਹੂੰ ਥੋੜੇ ਟਾਈਮ ਤੱਕ ਬਈ ਪੈ ਜੂ। ਆ ਜਾ ਮਾੜਾ ਜਿਹਾ ਕੋਲੇ ਆ ਜਾ ਕਾਲੇ, ਤੇ ਦਿਖਾਈ ਆਪਾਂ ਬਾਈ ਵੀ ਬਲਟ ਲਾ ਹਜੇ ਕਿੰਨੀਆਂ ਕਮਾਲ ਦੀਆਂ।
ਲੈ ਲੈ ਬਈ, ਬਹਿ ਜਾ ਆਈ ਥੱਲੇ। ਲੈ
ਕਿਆ ਬਾਤ ਆ ਯਾਰ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ
ਕਾਲੇ ਮੈਂ ਕਹਣਾ ਹਜੇ ਜਿਹੜੀਆਂ ਮਾੜੀ ਮੋਟੀਆਂ ਬਲਟ ਲਾਈਆਂ ਜਿਹੜੀਆਂ ਹੈਗੀਆਂ, ਇਹ ਵੀ ਜਿਉਂ ਜਿਉਂ ਦਿਨ ਵੱਧ ਜਾਣਗੇ ਭਰੂਗੀ।
ਬਸ ਹੁਣ ਮੰਨ ਕੇ ਚੱਲ ਆ ਬੱਚਾ ਬੁੱਚਾ ਚਿੱਟਣ ਨਾਲ ਭਰ ਜਾਣਾ, ਉਤਰੀ ਬਹਿ ਪੂਰੀ ਟੌਪ ਦੀ ਬਣੀ ਵੀ ਹੈ ਬਾਈ।
ਹੂੰ ਸਹੀ ਗੱਲ ਆ ਬਾਈ, ਕੱਪੜੇ ਵਰਗਾ ਲੇਵਾ, ਬੜਾ ਕਮਾਲ ਦਾ ਲੇਵਾ ਲੱਗਿਆ ਵਾ।
ਹਾਂ, ਹਣ ਤੁਹਾਨੂੰ ਦਿਖਾ, ਇੱਧਰ ਹੀ ਸਾਈਡ ਨੂੰ ਦਿਖਾ ਦੇ ਡਾਕਟਰ,
ਹੂੰ ਇਧਰੋਂ ਵੀ ਦਿਖਾ ਦਿੰਦੇ ਆ ਬਾਈ, ਚਾਰ ਸਪੇਰੇ ਦਿਖਾ ਦਿੰਦੇ ਆ। ਇੱਕੋ ਜੀ ਪਈ ਆ, ਠੰਡੀ ਸੀਲ ਤਾਂ ਬਾਈ। ਲੈ ਜਿਵੇਂ ਮਰਜ਼ੀ ਕੋਲੇ ਤੁਰੇ ਫਿਰ, ਕੋਈ ਚੱਕਰ ਹੀ ਨਹੀਂ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂਗੇ, ਮੌਜ ਨਾਲ ਖੜੀ ਆ ਕਰਮ ਵਾਲੀ। ਫੇਸ ਬਿਊਟੀ ਚੈੱਕ ਕਰਾਉਣੇ ਆਪਾਂ ਨੇ ਲੈ।
ਮੂੰਹ ਦਿਖਾ, ਜਰਸੀ ਆ ਕਾਲੀ।
ਕਾਲੇ ਰੰਗ ਵਾਲੀ ਜਰਸੀ ਆ ਜਾਂਦੀ ਆ ਬਈ, ਫੇਸ ਦੇਖ, ਟੋਆ ਬੜਾ ਕਮਾਲ ਦਾ ਨਾ।
ਹਾਂ, ਇਹ ਬਾਈ ਛਿਹੱਤਰ ਹਜ਼ਾਰ ਦੀ ਦੇਣੀਗਾ ਆਪਾਂ, ਬਸ ਛੋੜ ਛੱਪਾ ਹੀ ਕਰਨਾ, ਦੇਣ ਲੈਣੀ ਛਿਹੱਤਰ ਦੀ, ਛੋੜ ਛੱਪਾ ਹੀ ਕਰਨਾ।
ਤੇ ਮੁੱਲ ਕਾਲੇ ਬਈ ਇਹਦਾ ਦੇਣ ਲੈਣੀ ਛਿਹੱਤਰ ਹਜ਼ਾਰ ਦੀ ਬਾਈ ਕਹਿੰਦਾ ਬਾਈ ਦੇਣ ਲੈਣ ਮੁੱਲ ਕਰਤਾ, ਜਮਾ ਜਾਇਜ਼ ਮੁੱਲ ਕਰਤਾ। ਮੁੱਲ ਬਾਈ ਕਹਿੰਦਾ ਮੈਂ ਅੱਗੇ ਵੀ ਮੰਨ ਕੇ ਚਲੋ ਖਿੱਚ ਕੇ ਰੱਖਦਾ, ਤੇ ਮੁੱਲ ਅੱਜ ਵੀ ਜਮਾ ਖਿੱਚ ਕੇ ਰੱਖਿਆ।
ਆ ਤੁਰ। ਹਾਂ, ਉਹ ਬਾਈ ਦੂਜਾ ਸੂਆ ਸੂੰਦੀ ਆ ਬੈੜ, ਇਹ ਕ੍ਰੋਸ ਆ ਕਾਲੀ, ਠੰਡੀ ਬਰਫ ਵਰਗੀ, ਪੰਦਰਾਂ ਦਿਨ ਹਜੇ ਕੱਚੀ ਹੈ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਵਾ।
ਅੱਗੇ ਬਾਈ ਲਾਸਟ ਤੇ ਕਿਹੜੀ ਨਸਲ ਆ ਗਈ ਬਾਈ? ਤੇ ਵੱਡੇ ਢਾਂਚੇ ਚ ਆ ਗਈ ਹੈ। ਤੇ ਕਾਲੇ ਮੈਂ ਕਹਿਣਾ ਬਾਈ ਮਾੜੀ ਧੀੜੀ ਗੱਡੀ ਤਾਂ ਜਾਂਦੀ ਨਹੀਂ ਇਹ,
ਹਾਂ, ਨਹੀਂ ਜਾਂਦੀ, ਵਜਨ ਵਾਲੀ ਆ ਬਾਈ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਵਾ ਪੂਰਾ।
ਵਜਨ ਦੇਖੋ ਬਾਈ।
ਹਾਂ, ਬਾ ਬਾਈ ਕਿਲੋ ਦੀ ਤਾਂ ਆਪਾਂ ਗਾਰੰਟੀ ਤੇ ਭੇਜ ਦਿਆਂਗੇ। ਹੋਰ ਦੱਸ, ਆਈ ਬਹਿ ਜਾ ਥੱਲੇ ਦੇਖ, ਲੈ।
ਠੀਕ ਆ, ਰੋਕ ਦੇ ਬਾਈ, ਰੋਕ ਦੇ ਇੱਕ ਮਿੰਟ। ਥਣ ਲੇਵਾ ਬਾਈ ਚੈੱਕ ਕਰੋ, ਬੜਾ ਸਾਫ ਸੁਥਰਾ ਲੱਗਿਆ ਵਾ। ਬਾਕੀ ਥਣ ਚੈੱਕ ਕਰੋ ਯਾਰ, ਮੱਝਾਂ ਨਾਲ ਦਾ ਥਣ ਆ ਨਾ, ਮੱਝ ਵਰਗੀ ਗਾਂ ਬਾਈ।
ਲੈ। ਆ ਮੈਂ ਯਾਰ ਗਈ ਗਾਂ ਗਾਂ ਨਾ ਮੰਨ, ਮੈਂ ਮੰਨ ਭੈਣ ਮੈਂ ਵੀ ਨਹੀਂ ਹੁੰਦੀ ਵਿੱਚ ਵਿੱਚ ਐਡੀ ਵਜਨ ਵਾਲੀ ਆ ਪੂਰੀ ਗਾਂ।
ਹੂੰ, ਸਹੀ ਗੱਲ ਆ, ਮੱਝ ਹੀ ਮੰਨ ਲਓ ਬਾਈ। ਵਜਨ ਵਜਨ ਬਾਈ ਬੈਠ ਦਾ ਚੈੱਕ ਕਰੋ ਬੜਾ ਗਾ। ਬਾਕੀ ਪਲੀ ਵੀ ਦੇਖੋ, ਬਹੁਤ ਕਮਾਲ ਦੀ ਆ।
ਹਾਂ ਹਾਂ ਦਿਨ ਲੈ ਜੂ ਬਾਈ, ਮੰਨ ਕੇ ਪੰਦਰਾਂ ਦਿਨਾਂ ਤਾਂ ਸੂਪੂ ਬਾਈ, ਪੰਦਰਾਂ ਦਿਨਾਂ ਸਹੀ, ਪੰਦਰਾਂ ਦਿਨ ਇਹਦੇ ਰਹਿੰਦੇ ਹਜੇ, ਪੰਦਰਵੇਂ ਦਿਨ ਗਾਂ ਨੇ ਸੂਪ ਪਾਣਾ, ਚਾਹੇ ਕੋਈ ਗਾਰੰਟੀ ਤੇ ਲੈ ਜੇ।
ਤੋਰਾ ਤਾਰਾ ਵੀ ਇੱਕ ਨੰਬਰ ਆ। ਹਜੇ ਪੰਦਰਾਂ ਲੈ ਜੂ ਤੇ ਕਾਲੇ ਮੈਂ ਕਹਣਾ ਫਿਰ ਜਦੋਂ ਤਿਆਰੀ ਫੜੀ ਤਾਂ ਇਹੀ ਜਿਹੀ ਤਿਆਰੀ ਹੋਣੀ ਨਹੀਂ।
ਤਿਆਰੀ ਤਾਂ ਬਹੁਤ ਚੰਗੀ ਕਰੂ ਬਾਈ, ਬਲ ਬੁਲ ਬਹੁਤ ਆ ਦੇਖ ਜੀ ਗਾਂ।
ਕਿਆ ਬਾਤ ਆ ਯਾਰ।
ਲੈ ਪੰਦਰਾਂ ਦਿਨਾਂ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ, ਪੰਦਰਾਂ ਦਿਨਾਂ ਸੂ ਬਾਈ ਸੂ, ਪੰਦਰਵੇਂ ਦਿਨ ਸੂਪ ਪਾਣਾ।
ਠੀਕ ਆ, ਪੰਦਰਵੇਂ ਦਿਨ ਬਾਈ ਕਹਿੰਦਾ ਸੂ ਪਾਣੀ ਆ, ਪੰਦਰਾਂ ਦਿਨਾਂ ਦੀ ਗਾਰੰਟੀ ਲੈਣਾ ਗਾ, ਸੂੰਦੀ ਨਹੀਂ, ਕਿਉਂਕਿ ਬਾਈ ਹਜੇ ਪਲਟਲਾਂ ਸਾਰੀਆਂ ਪਈਆਂ ਹਵਾਨੇ ਤੇ।
ਲੈ
ਜਦੋਂ ਨਾੜਾਂ ਕੱਢੀਆਂ ਨਾ ਇਹਨੇ, ਐਂ ਕੱਢੂ ਮੰਨ ਕੇ ਚੱਲ ਜਿਵੇਂ ਉਂਗਲ ਹੁੰਦੀ ਆ ਕਿ ਨਹੀਂ ਕਾਲੇ?
ਲੈ ਹਾਂ, ਬਰਫ ਫਰਗੀ ਠੰਡੀ ਹੈ, ਵਜਨ ਵਜਨ ਬਹੁਤ ਲੱਗਾ ਭੈਣੀ ਵੱਡੀ ਦੇ ਕਿੰਨੀ ਹੈ, ਲੈ ਮੇਰੀ ਏਡੀ ਹੈ।
ਹੂੰ, ਬਾਕੀ ਢਿੱਲਾਂ ਚੈੱਕ ਕਰੋ ਲੈ ਬਾਈ। ਮੈਂ ਕਹਣਾ ਕਿਆ ਬਾਤ ਆ ਯਾਰ, ਵੱਡੀ ਬੁੱਢੀ ਫੁੱਲ ਆ, ਵੱਡੇ ਢਾਂਚੇ ਚ ਆ ਜਾਂਦੀ ਆ, ਲੰਮੀ ਲੰਮੀ ਤੇ ਭਲੀ ਵੀ ਤਾਂ ਫੁੱਲ ਆ। ਮੁੱਲ ਫਿਰ ਕਾਲੇ ਅੱਜ ਕੱਚੀਆਂ ਵਾਲੀ ਕਰਦੇ ਬਾਈ।
ਹਾਂ, ਬਹੱਤਰ ਦੀ ਦੇ ਦਿਆਂਗੇ ਅੱਜ।
ਬਹੱਤਰ ਦੀ।
ਹਾਂ, ਪਚਾਸੀ ਹਜ਼ਾਰ ਦੀ ਗਾਂ ਜਿਹਦੇ ਬੱਚਾ ਧਰਤਾ ਉਹਦੇ ਨਾਲ।
ਜਿੱਦੇ ਹੋ ਗਈ ਤਿਆਰ, ਜਿੱਦੇ ਤਿਆਰ ਹੋ ਗਈ ਉਦੋਂ ਬਾਈ ਕਹਿੰਦਾ ਪਚਾਸੀ, ਅੱਜ ਬਹੱਤਰ ਦੀ ਲੈ ਜਾਓ ਬਾਈ।
ਹਾਂ, ਉਹਦੇ ਪਚਾਸੀ ਦੀ ਹੈ। ਹਾਂ, ਇਹਦੇ ਨਾਲੋਂ ਵੀ ਵੱਡੀ ਆ ਭੈਣ ਦੀ ਬਈ ਅੱਜ ਤਾਂ ਵੱਡੀ ਕਿੱਡੀ ਆ, ਪਿੱਠ ਪੁੱਠ ਕਿੱਡੀ ਚੌੜੀ ਬਹੁਤ ਆ ਗਾਂ, ਪੜੇ ਪੜੇ ਦੇਖ ਆਹ ਚੀਜ਼ ਦੇ ਬਾਈ।
ਹੂੰ, ਇੱਕ ਗੱਲ ਹੋਰ ਆ ਕਾਲੇ, ਪਿੱਛੇ ਚੌੜੀ ਬੜੀ ਆ ਯਾਰ ਹਨਾ।
ਲੈ ਦੁੱਧ ਇਹਨੇ ਨਾ ਦਿੱਤਾ, ਉਹ ਤਾਂ ਛੱਬੀ ਸਤਾਈ ਕਹਿੰਦੇ ਸੀ ਦਿੱਤਾ ਵਾ, ਆਪਾਂ ਵੀਹ ਕਿਲੋ ਦੀ ਗਾਰੰਟੀ ਤੇ ਦੇ ਦੇਣਾ।
ਸਹੀ ਗੱਲ ਆ ਬਾਈ। ਬਾਕੀ ਸਟ੍ਰੇਟ ਆ ਹਨਾ, ਪੱਧਰ ਆ ਜਮਾ।
ਹਾਂ, ਵਜਨ ਵਾਲੀ ਆ ਪੂਰੀ, ਐ ਨਹੀਂ ਵੀ ਪਤਲੀ ਪੁਤਲੀ ਆ।
ਹੂੰ, ਕਿਆ ਬਾਤ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।